ਸਰ ਸਾਹਮਣੇ ਦੇਖੋ ਭਾਰਤ ਜੀ ਇੱਕ ਮਿੰਟ ਇੱਕ ਮਿੰਟ ਸਰ ਜੀ ਓਪਨ ਜੀ ਇੱਕ ਮਿੰਟ ਸਰ ਵਿੱਚ ਕੋਈ ਪ੍ਰੈਸਰ ਵਿੱਚ ਇੱਕ ਪੜੀ ਹੱਥ ਉੱਤਰ ਹੋ ਜਾਣਾ ਸਰ ਸਾਹਮਣੇ ਸਰ ਤੁਸੀਂ ਥੋੜੀ ਜਿਹੀ ਸਰ ਅਮਨ ਸਰ ਜੀ ਸਰ ਅਮਨ ਸਰ ਪਲੀਜ਼ ਡਿਸਾਈਡ ਜੀ ਠੀਕ ਹੈ ਜੀ ਥੈਂਕ ਯੂ ਜੀ ਗੱਲ ਇੱਕ ਥੋੜਾ ਬੇਨਤੀ ਕਰਨੀ ਹੈ ਹੁਕਮ ਜੀ ਕਿ ਇਹ ਪ੍ਰੈਸ ਕਲੱਬ ਜਿਹੜਾ ਜੀ ਅੰਮ੍ਰਿਤਸਰ ਦਾ ਇੱਕ ਸੈੱਟ ਹੈ ਬਹੁਤ ਵੱਡਾ ਵਿੱਚ ਸਰ ਦਾ ਮੌਕਾ ਆਉਂਦਾ ਵਿੱਚ ਸਰ ਦਾ ਤਰੋ ਅਮਨ ਜੀ ਥੈਂਕ ਯੂ ਸੋ ਮਚ ਸਭ ਤੋਂ ਪਹਿਲਾਂ ਤਾਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਮੀਡੀਆ ਦੇ ਸਾਰੇ ਹੀ ਸਤਿਕਾਰਯੋਗ ਸਾਥੀ ਔਰ ਮੇਰੇ ਨਾਲ ਮੇਰੇ ਸਾਰੇ ਸਾਥੀ ਸਹਿਯੋਗੀ ਸਾਡੇ ਐਮ ਐਲ ਏ ਜਸਬੀਰ ਜੀ ਜੀਵਨ ਜੋਤ ਕੌਰ ਜੀ ਔਰ ਹਰਪਜਨ ਸਿੰਘ ਈਟੀਓ ਸਾਹਿਬ ਮੰਤਰੀ ਜੀ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਐਮ ਐਲ ਏ ਸਾਹਿਬ ਔਰ ਵਰਕਿੰਗ ਪ੍ਰੈਜ਼ੀਡੈਂਟ ਇੱਥੋਂ ਦੇ ਸਾਡੇ ਇੰਚਾਰਜ ਕੈਬਨਟ ਕਲੀਕ ਮੇਰੇ ਸਾਥੀ ਸਖੁਦ ਸਿੰਘ ਢੜੀਵਾਲ ਸਾਹਿਬ ਸਾਗਰਮੀ ਸਿੰਘ ਜੀ ਖੁੱਡਿਆ ਸਾਹਿਬ ਐਮ ਐਲ ਏ ਅਜੇ ਗੁਪਤਾ ਜੀ ਨਿਜਰ ਸਾਹਿਬ ਔਰ ਡਿੰਪੀ ਟੈਲੋਜੀ ਐਮ ਐਲ ਏ ਗਿਦਰਵਾ ਸੋ ਸਾਰੇ ਹੀ ਸਤਕਾਰਯੋਗ ਸਾਥੀਆਂ ਦਾ ਧੰਨਵਾਦ ਵੈਲਕਮ ਸਾਥੀਓ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਦਾ ਮਕਸਦ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 21 ਤਾਰੀਖ ਨੂੰ ਮਿਊਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਨਾਲ ਨਾਲ ਪੰਜ ਕਾਰਪੋਰੇਸ਼ਨਸ ਔਰ 42 ਨਗਰ ਪੰਚਾਇਤਾਂ ਔਰ ਜੋ ਮਿਊਸਪਲ ਕਮੇਟੀਆਂ ਨੇ ਉਹਨਾਂ ਦੀ ਚੋਣ ਹੋਣ ਜਾ ਰਹੀ ਹੈ ਔਰ 49 ਬਾਈ ਇਲੈਕਸ਼ਨਸ ਵੀ ਨੇ ਸੋ ਇਹ ਇਲੈਕਸ਼ਨਸ ਬੜੀ ਇੰਪੋਰਟੈਂਟ ਨੇ ਔਰ ਇਸ ਥੋੜੇ ਜੇ ਸਾਨੂੰ ਵਿੰਡੋ ਮਿਲੀ ਸੀਗੀ 5-6 ਦਿਨਾਂ 4-5 ਦਿਨਾਂ ਦੀ ਜਿਹਦੇ ਵਿੱਚ ਚੰਗੇ ਉਮੀਦਵਾਰਾਂ ਨੂੰ ਲੱਭਣ ਦਾ ਇੱਕ ਪ੍ਰੋਸੈਸ ਸੀ ਜਿਹੜਾ ਬੜਾ ਐਲੈਬੋਰੇਟਡ ਪ੍ਰੋਸੈਸ ਸੀਗਾ ਕਿਉਂਕਿ ਇਹਨਾਂ ਸਾਰੀਆਂ ਥਾਵਾਂ ਦੇ ਉੱਪਰ ਸਮੁੱਚੇ ਪੰਜਾਬ ਦੇ ਵਿੱਚ 977 ਬੋਰਡ ਨੇ ਜਿੱਥੇ ਇਲੈਕਸ਼ਨ ਹੋ ਰਹੀ ਹੈ ਤੇ ਉਹਦੇ ਲਈ ਇੱਕ ਬੜਾ ਇਨਕਲੂਸਿਵ ਪ੍ਰੋਸੈਸ ਅਸੀਂ ਅਡਾਪਟ ਕੀਤਾ ਕਿਉਂਕਿ ਆਵਾਮੀ ਪਾਰਟੀ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਵਰਕਰਾਂ ਦੀ ਪਾਰਟੀ ਹੈ ਔਰ ਸਾਡੀ ਕੋਸ਼ਿਸ਼ ਰਹੀ ਹੈ ਕਿ ਹਰ ਕਿਸੇ ਦੀ ਸਹਿਮਤੀ ਦੇ ਨਾਲ ਅਸੀਂ ਜਿਹੜਾ ਸਿਲੈਕਸ਼ਨ ਪ੍ਰੋਸੈਸ ਹੈ ਉਹ ਅਡਾਪਟ ਕੀਤਾ ਸਕਰੀਨਿੰਗ ਕਮੇਟੀਆਂ ਪੂਰੇ ਪੰਜਾਬ ਦੇ ਵਿੱਚ ਹਰੇਕ ਯੂਲਬੀ ਅਰਬਨ ਲੋਕਲ ਬਾਡੀ ਦੀ ਹਰੇਕ ਅ ਅਲੱਗ-ਅਲੱਗ ਨੇ ਜਿਹੜੀਆਂ ਉਹਨਾਂ ਦੀਆਂ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ ਤਕਰੀਬਨ 350 ਆਫਿਸ ਬੀਅਰਸ ਐਮ ਐਲ ਏਜ਼ ਮੰਤਰੀਆਂ ਨੇ ਇਹਦੇ ਵਿੱਚ ਪਾਰਟਿਸਪੇਟ ਕੀਤਾ ਇਹ ਇਨਾ ਇਲੈਬੋਰੇਟਿਡ ਪ੍ਰੋਸੈਸ ਹੈ ਜਿਹੜਾ ਅੱਜ ਤੱਕ ਇਸ ਛੋਟੇ ਪੱਦਰ ਦੀਆਂ ਐਮ ਸੀ ਪੱਦਰ ਦੀ ਇਲੈਕਸ਼ਨ ਦੇ ਵਿੱਚ ਅਜ ਤੱਕ ਇਹ ਡ੍ਰੌਪ ਨਹੀਂ ਜਿਹੜਾ ਇਸ ਵਾਰੀ ਕੀਤਾ ਗਿਆ ਸੋ ਉਹਦਾ ਮਕਸਦ ਪਰਪਸ ਇਹੀ ਸੀਗਾ ਕਿ ਗਰਾਉਂਡ ਤੋਂ ਫੀਡਬੈਕ ਜਿਹੜਾ ਉਹ ਲਿਆ ਜਾਵੇ ਤੇ ਮੈਨੂੰ ਇਹ ਦੱਸਦੇ ਹੋ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹਨਾਂ 977 ਵਾਰਡਸ ਦੇ ਲਈ ਤਕਰੀਬਨ 5000 ਤੋਂ ਵੀ ਵੱਧ ਐਪਲੀਕੇਸ਼ਨ ਸਾਡੇ ਕੋਲ ਆਈਆਂ ਕਈ ਵਾਰਡ ਤੇ ਇਹੋ ਜੇ ਸੀਗੇ ਜਿੱਥੇ 10 10 12 ਬਾਰਾ ਐਪਲੀਕੈਂਟ ਸੀਗੇ ਬਟ ਵੀ ਟ੍ਰਾਈ ਟੂ ਚੋਸ ਦਾ ਬੈਸਟ ਸੋ ਜੋ ਸਾਰਿਆਂ ਦੀ ਸਹਿਮਤੀ ਦੇ ਨਾਲ ਔਰ ਗਰਾਉਂਡ ਫੀਡਬੈਕ ਤੋਂ ਸੋ ਉਸ ਪ੍ਰੋਸੈਸ ਦਾ ਅੱਜ ਇਹਨਾਂ ਐਡਵਾਂਟੇਜ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਹੈ ਕੱਲ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ ਉੱਥੇ ਬਹੁਤ ਲੋਕਾਂ ਨੇ ਜੁਆਇਨ ਕੀਤਾ ਜੁੱਲ੍ਹਿਆਂਵਾਲਾ ਦੇ ਵਿੱਚ ਅੱਜ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਵਧੀਆ ਰੁਝਾਨ ਹੈ ਜਿਹੜਾ ਉਹ ਲੋਕਾਂ ਨੂੰ ਮਿਲ ਰਿਹਾ ਆਮ ਆਦਮੀ ਪਾਰਟੀ ਚ ਲੋਕ ਸ਼ਾਮਲ ਹੋ ਰਹੇ ਨੇ ਚੰਗੇ ਲੋਕ ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੋਕਾਂ ਨੂੰ ਸਮਰਪਿਤ ਹੋ ਕੇ ਡਿਵੈਲਪਮੈਂਟ ਦੇ ਕੰਮ ਹੀ ਸਾਡਾ ਇੱਕ ਮੁੱਖ ਟੀਚਾ ਰਹਿੰਦਾ ਹੈ ਔਰ ਸ਼ਹਿਰਾਂ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਜਦੋਂ ਡਿਵੈਲਪਮੈਂਟ ਹੋਣੀ ਹੈ ਤੇ ਉਹਦਾ ਪਹਿਲਾ ਸੂਤਰ ਧਾਰ ਹੈ ਜਿਹੜਾ ਪਹਿਲਾ ਕੰਟੈਕਟ ਆਫ ਪਬਲਿਕ ਹੈ ਜਾਂ ਪਹਿਲਾ ਜਿਹੜਾ ਗਵਰਨਮੈਂਟ ਵੱਲੋਂ ਨੋਡਿੰਗ ਨੋਡਲ ਪੁਆਇੰਟ ਹੈ ਉਹ ਕਾਰਪੋਰੇਸ਼ਨ ਹੁੰਦੀ ਹੈ ਤੇ ਉਹਦੇ ਲਈ ਅਸੀਂ ਅੱਜ ਸਾਰੇ ਸਾਥੀਆਂ ਦੀ ਸਲਾਹ ਦੇ ਨਾਲ ਇੱਕ ਵਿਜਨ ਡਾਕੂਮੈਂਟ ਮੈਨੀਫੈਸਟੋ ਜਾਂ ਪੰਜ ਗਾਰੰਟੀਆਂ ਦੇ ਰੂਪ ਦੇ ਵਿੱਚ ਅਸੀਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਲਈ ਲਾਂਚ ਕਰਨ ਜਾ ਰਹੇ ਹਾਂ ਔਰ ਇਹ ਉਹ ਸਾਰੀਆਂ ਗਾਰੰਟੀਆਂ ਨੇ ਸਾਰੇ ਕੰਮ ਨੇ ਜਿਹੜੇ ਪਹਿਲੇ ਦਿਨ ਤੋਂ ਹੀ ਜਿਸ ਦਿਨ ਤੋਂ 21 ਤਾਰੀਖ ਨੂੰ ਕਾਰਪੋਰੇਸ਼ਨ ਆਮ ਆਦਮੀ ਪਾਰਟੀ ਨੂੰ ਜਲ ਅੰਮ੍ਰਿਤਸਰ ਦੀ ਜਨਤਾ ਸਮਹਾ ਦਿੰਦੀ ਹੈ ਉਸ ਦਿਨ ਤੋਂ ਇਹਨਾਂ ਦੇ ਉੱਪਰ ਕੰਮ ਸ਼ੁਰੂ ਹੋਏਗਾ ਔਰ ਇੱਕ ਲਿਮਿਟਡ ਟਾਈਮ ਲਾਈਨ ਦੇ ਵਿੱਚ ਇਹਨਾਂ ਸਾਰੇ ਕੰਮਾਂ ਨੂੰ ਜਿਹੜਾ ਉਹ ਪੂਰਾ ਕੀਤਾ ਜਾਏਗਾ ਸੋ ਜਿਹੜੇ ਪੰਜ ਕੰਮ ਅਸੀਂ ਪ੍ਰਾਇੋਰਟੀ ਦੇ ਆਧਾਰ ਦੇ ਉੱਪਰ ਸਾਰੇ ਸਾਥੀਆਂ ਨੇ ਜਿੱਥੋਂ ਸਾਨੂੰ ਹੁਕਮ ਆਇਆ ਕਿ ਇਹ ਅੰਮ੍ਰਿਤਸਰ ਦੇ ਲੋਕਾਂ ਦੀ ਮੁੱਖ ਮੰਗਾਂ ਇਹ ਨੇ ਉਨ੍ਹਾਂ ਦੇ ਉੱਪਰ ਇੱਕ ਪ੍ਰੋਪਰ ਥੌਟ ਪ੍ਰੋਸੈਸ ਪਾਇਆ ਗਿਆ ਕਿਵੇਂ ਉਹਨੂੰ ਪੂਰਾ ਕੀਤਾ ਜਾਏਗਾ ਉਹਦੇ ਉੱਪਰ ਸਾਰੇ ਵਿਚਾਰ ਵਿਟਾਂਦਰਾ ਹੋਇਆ ਤੇ ਫਿਰ ਇਹ ਫੈਸਲਾ ਜਿਹੜਾ ਉਹ ਕੀਤਾ ਗਿਆ ਸਭ ਤੋਂ ਪਹਿਲਾਂ ਪ੍ਰਮੁਖ ਤੌਰ ਦੇ ਉੱਪਰ ਕਿਉਂਕਿ ਅੰਮ੍ਰਿਤਸਰ ਇਹੋ ਜੀ ਪਵਿੱਤਰ ਧਰਤੀ ਹੈ ਜਿੱਥੇ ਨਤਮਸਤਕ ਹੋਣ ਦੇ ਲਈ ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ ਆਪਦੀ ਪੋਪੂਲੇਸ਼ਨ ਵੀ ਵੱਧ ਰਹੀ ਹੈ ਔਰ ਟੂਰਿਸਟ ਵੀ ਬਹੁਤ ਜ਼ਿਆਦਾ ਹੈ ਸੋ ਉਸ ਜੀ ਦੀ ਵਜ੍ਹਾ ਕਰਕੇ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਰਹਿੰਦੀ ਹੈ ట్రాਫਿਕ ਮੈਨੇਜਮੈਂਟ ਦੀ ਵੀ ਦਿੱਕਤ ਰਹਿੰਦੀ ਹੈ ਪਾਰਕਿੰਗ ਦੀ ਵੀ ਦਿੱਕਤ ਰਹਿੰਦੀ ਹੈ ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇੱਕ ਐਫਰਟ ਕੀਤਾ ਗਿਆ ਹੈ ਸਰਕਾਰ ਵੱਲੋਂ ਜਿਹਦੇ ਤਹਿਤ 100 ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਉਹ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ ਉਹਨਾਂ ਦੇ ਚਾਰਜਿੰਗ ਸਟੇਸ਼ਨਸ ਔਰ ਡੀਪੋ ਨੇ ਜਿਹੜੇ ਉਹ ਬਣਾਏ ਜਾਣਗੇ ਔਰ ਅੰਮ੍ਰਿਤਸਰ ਨੂੰ ਕਲੀਨ ਐਂਡ ਗ੍ਰੀਨ ਸਿਟੀ ਦਾ ਦਾ ਟੈਗ ਜਿਹੜਾ ਉਹ ਦਿੱਤਾ ਜਾ ਸਕਿਆ ਉਹਦੇ ਲਈ ਇਹ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਹੋਏਗਾ ਔਰ ਇਸੇ ਤਰੀਕੇ ਨਾਲ ਵਿਸ਼ਾਲ ਪਾਰਕਿੰਗ ਹੈ ਜਿਹੜੀ ਉਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਚੱਲੇਗਾ ਜਹਾਜ਼ਗੜ ਦੇ 5 ਏਕੜ ਦੀ ਜਗ੍ਹਾ ਹੈ ਜਿਹੜੀ ਕਿ ਆਇਡੈਂਟੀਫਾਈ ਕੀਤੀ ਹੈ ਕਿ ਜਿਸਨ ਕਾਰਪੋਰੇਸ਼ਨ ਬਣ ਜਾਂਦੀ ਹੈ ਉਹਦੇ ਉੱਪਰ ਇਹ ਪਾਰਕਿੰਗ ਹੈ ਜਿਹੜੀ ਉਹ ਬਣੇਗੀ ਔਰ ਜੋ ਸਾਰਾ ਗੱਡੀ ਦੀ ਪਾਰਕਿੰਗ ਹੈ ਉਹਦੇ ਵਿੱਚ ਵੀ ਸਾਡੇ ਸਾਰੇ ਸਾਥੀਆਂ ਨੇ ਔਰ ਅਥਾਰਟिटीज ਨੇ ਦੱਸਿਆ ਕਿ ਜਿਹੜੀ ਉਹ ਪਲਾਨ ਹੈ ਇਸ ਹਿਸਾਬ ਨਾਲ ਕਿ ਦੋ ਸਟੋਰੀਜ਼ ਨੇ ਜਿਹੜੀਆਂ ਹੋਰ ਬਣ ਸਕਦੀਆਂ ਨੇ ਤਾਂ ਕਿ ਟੂਰਿਸਟ ਨੂੰ ਜਾਂ ਲੋਕਲ ਲੋਕਾਂ ਨੂੰ ਦਿੱਕਤ ਹੈ ਜਿਹੜੀ ਉਹ ਨਾ ਆਵੇ ਇਹ ਮਸਲਾ ਹੱਲ ਕੀਤਾ ਜਾਏਗਾ ਇਸੇ ਤਰੀਕੇ ਦੇ ਨਾਲ ਸੀਵਰੇਜ ਦੇ ਪਾਣੀ ਦੀ ਸੀਵਰੇਜ ਦੇ ਨਿਕਾਸੀ ਦੀ ਕਾਫੀ ਸਮੱਸਿਆ ਰਹਿੰਦੀ ਹੈ ਉਹਦੇ ਲਈ 100 ਕਰੋੜ ਦੀ ਲਾਗਤ ਦੇ ਨਾਲ 50 ਐਮਐਲਡੀ ਦਾ ਜਿਹੜੀ ਐਨਹਾਂਸਮੈਂਟ ਹੈ ਐਗਜ਼ਿਸਟਿੰਗ ਐਸਟੀਪੀਜ਼ ਦੀ ਉਹ ਕੀਤੀ ਜਾਏਗੀ ਔਰ ਨਵੇਂ ਜਿਹੜਾ ਉਹ ਲਗਾਇਆ ਜਾਏਗਾ ਤਾਂ ਕਿ ਇਹਨੂੰ ਪ੍ਰਾਇੋਰਟੀ ਦੇ ਉੱਪਰ ਕੀਤਾ ਜਾ ਸਕੇ ਜਿੰਨੀਆਂ ਨਵੀਆਂ ਪਾਈਪਲਾਈਨਸ ਨੇ ਉਹ ਪਾਈਆਂ ਜਾਣ ਗਿਆ ਸੋ ਇਹ ਸਾਰੇ ਦਾ ਸਾਰਾ ਪ੍ਰੋਸੈਸ ਜਿਹੜਾ ਫਰੋਮ A ਟੂ Z ਸਾਰੇ ਸਾਰਾ ਜਿੰਨੀ ਚਾਏ ਕੋਈ ਐਗਜ਼ਿਸਟਿੰਗ ਪਾਈਪਲਾਈਨ ਨੂੰ ਰਿਪਲੇਸ ਕਰਨ ਦਾ ਹੈ ਜਾਂ ਰਿਪੇਅਰ ਕਰਨ ਦਾ ਹੈ ਇਹ ਸਾਰੇ ਸਾਰਾ ਜਿਹੜਾ ਇੱਕ ਨਵੇਂ ਐਸਟੀਪੀ ਦੇ ਨਾਲ ਉਹ ਕੀਤਾ ਜਾਏਗਾ ਇਸੇ ਤਰੀਕੇ ਦੇ ਨਾਲ ਜਿਹੜੀ ਤੁੰਗਟਾਪ ਡਰੇਨ ਹੈ ਉਹਦੀ ਵੀ ਸਮੱਸਿਆ ਕਾਫੀ ਮੇਰੇ ਨਾਲੋਂ ਤੁਹਾਨੂੰ ਜ਼ਿਆਦਾ ਪਤਾ ਹੈ ਕਾਫੀ ਉਹਦੇ ਵਿੱਚ ਪੋਲਿਊਸ਼ਨ ਹੈ ਹੋਰੀ ਉਹਦੇ ਲਈ ਵੀ ਇੱਕ 360 ਡਿਗਰੀ ਜਿਵੇਂ ਕਹਾ ਵੀ ਕੇਸ ਪਾਰਟਿਕੂਲਰ ਇਨੀਸ਼ੀਏਟਿਵ ਦੇ ਨਾਲੇ ਕੰਮ ਹੋ ਜੇਗਾ ਡਰੇਨ ਸਾਫ ਹੋ ਜੇਗੀ ਨਹੀਂ ਇੱਕ 360 ਡਿਗਰੀ ਪੂਰਾ ਜਿਹੜਾ ਪਲਾਨ ਹੈ ਉਹਦੇ ਉੱਪਰ ਸਰਕਾਰ ਵੱਲੋਂ ਆਲਰੇਡੀ ਹਦਾਇਤਾਂ ਹੋ ਚੁੱਕੀਆਂ ਨੇ ਕਿ ਉਹ ਕਿਸ ਤਰੀਕੇ ਦੇ ਨਾਲ ਕੰਮ ਕੀਤਾ ਜਾਵੇ ਸੀਟਪੀਜ਼ ਲੱਗਣ ਈਟਪੀਜ਼ ਲੱਗਣ ਜਿਸ ਤਾਕੇ ਜੋ ਪਾਣੀ ਗੰਦਾ ਪਾਣੀ ਹੈ ਜਿਹੜਾ ਉਹ ਚਾਹੇ ਡੋਮੈਸਟਿਕ ਦਾ ਚਾਹੇ ਇੰਡਸਟਰੀ ਦਾ ਜਾਂ ਚਾਹੇ ਡੇਰੀ ਦਾ ਉਹਦੇ ਵਿੱਚ ਨਾ ਪੈ ਕੇ ਉਹ ਪਹਿਲਾਂ ਟ੍ਰੀਟ ਹੋ ਕੇ ਫਿਰ ਉਹ ਉਹ ਪਾਣੀ ਕਮ ਆਵੇ ਮੇਬੀ ਫॉर ਇਰੀਗੇਸ਼ਨ ਜਾਂ ਫॉर ਡਰੇਨ ਦੇ ਵਿੱਚ ਡਿਸਪੋਜ਼ਲ ਦੇ ਲਈ ਇਹ ਸਾਰਾ ਪ੍ਰੋਸੈਸ ਹੈ ਜਿਹੜਾ ਇਹਦੇ ਉੱਪਰ ਇਨੀਸ਼ੀਅਲ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਤੇ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ ਕਿਉਂਕਿ ਇਹਦੀ ਐਗਜ਼ੀਕਿਊਸ਼ਨ ਦਾ ਪਾਰਟ ਹੈ ਜਿਹੜਾ ਕਾਰਪੋਰੇਸ਼ਨ ਦੇ ਹੋਏਗਾ ਸੋ ਇਹਦੇ ਉੱਪਰ ਵੀ ਕੰਮ ਹੈ ਜਿਹੜਾ ਵੱਡੇ ਪੱਧਰ ਤੇ ਉੱਪਰ ਹੋਏਗਾ ਇਸੇ ਤਰੀਕੇ ਦੇ ਨਾਲ ਚੌਥੀ ਸਾਡੀ ਗਾਰੰਟੀ ਹੈ ਕਿ ਅੰਮ੍ਰਿਤਸਰ ਦੇ ਸਮੁੱਚੀ ਵਾਦੀ ਦੇ ਲਈ 100% ਸਾਫ ਪੀਣ ਵਾਲਾ ਪਾਣੀ ਔਰ ਉਹ ਵੀ ਸਰਫੇਸ ਵਾਟਰ WTP ਦਾ ਪ੍ਰੋਜੈਕਟ ਜਿਹੜਾ ਉਹ ਉਲੀਕਿਆ ਗਿਆ ਜਿਹਦੇ ਲਈ ਆ ওভারਹੈਡ ਵਾਟਰ ਟੈਂਕਸ ਨੇ ਜਿਹੜੇ ਉਹ ਬਣਨਗੇ ਔਰ ਇਹ ਸਾਰੇ ਦਾ ਸਾਰਾ ਪਾਣੀ ਹੈ ਜਿਹੜਾ ਇਹ ਜਿਹੜੀ ਲੋਅਰ ਬ੍ਰਾਂਚ ਅਪਰ ਯੂਬੀਡੀਸੀ ਦੀ ਉਥੋਂ ਪਾਣੀ ਲਿਆ ਕੇ ਇਹਦੇ ਉੱਪਰ ਇਹ ਬਣਾਇਆ ਜਾਏਗਾ ਔਰ ਤਾਂ ਕਿ ਜੋ ਜ਼ਮੀਨੀ ਪਾਣੀ ਹੈ ਉਹਦੇ ਨਾਲ ਸ਼ਹਿਰ ਦੇ ਪਾਏ ਪੀਣ ਵਾਲੇ ਪਾਣੀ ਦੀ ਪੂਰਤੀ ਹੋ ਸਕੇ ਔਰ ਜੋ ਪਾਣੀ نیچے ਜਾ ਰਿਹਾ ਹੈ ਉਹਨੂੰ ਦੀ ਸਾਮ ਸੰਭਾਲ ਹੈ ਜਿਹੜੀ ਉਹ ਕੀਤੀ ਜਾਵੇ ਸੋ ਇਹ ਇੱਕ ਬੜਾ ਐਂਬੀਸ਼ੀਅਸ ਪ੍ਰੋਜੈਕਟ ਹੈ ਸਾਡੀ ਸਰਕਾਰ ਦਾ ਤੇ ਕਾਰਪੋਰੇਸ਼ਨ ਬੰਡ ਸਰ ਇਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ ਔਰ ਪੰਜਵੀਂ ਗਾਰੰਟੀ ਕਿਉਂਕਿ ਆਬਾਦੀ ਵੀ ਵੱਧ ਰਹੀ ਹੈ ਔਰ ਐਕਸਪੈਂਸ਼ਨ ਦੀ ਲੋਡ ਹੈ ਕਾਰਪੋਰੇਸ਼ਨ ਦੇ ਔਰ ਜੋ ਇੰਪਰੂਵਮੈਂਟ ਟਰਸਟ ਦੇ ਜਿਹੜਾ ਜੂਰਿਸਡਿਕਸ਼ਨ ਹੈ ਉਹਦੀ ਜੂਰਿਸਡਿਕਸ਼ਨ ਵਧਾਉਣ ਦੀ ਏਰੀਆ ਵਧਾਉਣ ਦੀ ਇਹ ਜਦੋਂ ਨਿਜਰ ਸਾਹਿਬ ਮਨਿਸਟਰ ਸੀਗੇ ਉਦੋਂ ਵੀ ਇਹ ਪ੍ਰੋਸੈਸ ਇਨੀਸ਼ੀਏਟ ਹੋਇਆ ਸੀਗਾ ਪਰ ਜੇ ਉਸ ਸਮੇਂ ਹੁੰਦਾ ਤੇ ਉਹਦੇ ਨਾਲ ਨਾਲ ਜਿਹੜਾ ਇਲੈਕਟੋਰਲ ਪ੍ਰੋਸੈਸ ਹੈ ਉਹਦੀ ਵਾਰਡ ਬੰਦੀ ਤੇ ਹੋਰ ਸਾਰਾ ਕੁਝ ਉਹ ਕਾਫੀ ਕੰਮ ਸੀ ਜਿਹੜਾ ਹੋ ਜਾਣਾ ਸੀਗਾ ਉਹਨੇ ਲਿਮਿਟਡ ਟਾਈਮ ਲਾਈਨ ਦੇ ਵਿੱਚ ਹੋਣਾ ਨਹੀਂ ਸੀਗਾ ਸੋ ਇਸ ਕਰਕੇ ਹੁਣ ਉਹ ਪ੍ਰੋਸੈਸ ਉਹ ਇਨੀਸ਼ੀਏਟ ਕੀਤਾ ਜਾਏਗਾ ਤੇ ਉਹਦੇ ਨਾਲ ਹੀ ਜੋ ਗਰੀਬ ਲੋਕ ਨੇ ਲੋੜਵੰਦ ਲੋਕ ਨੇ ਉਹਨਾਂ ਦੇ ਲਈ ਜੋ ਲੋਅਰ ਰੇਟਸ ਦੇ ਉੱਪਰ ਆ ਘੱਟ ਰੇਟਾਂ ਦੇ ਉੱਪਰ ਉਹਨਾਂ ਨੂੰ ਜਿਹੜੇ ਆ ਰੈ residențial ਹਾਊਸੇਜ਼ ਨੇ ਉਹ ਬਣਾ ਕੇ ਦਿੱਤੇ ਜਾਣਗੇ ਇਹ ਬੜਾ ਐਂਬੀਸ਼ੀਅਸ ਪ੍ਰੋਜੈਕਟ ਹੈ ਔਰ ਮੈਂ ਸਮਝਦਾ ਕਿ ਇਹਦੀ ਸਭ ਤੋਂ ਵੱਡੀ ਸ਼ੁਰੂਆਤ ਔਰ ਸਫਲਤਾ ਅ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ ਹੋਣੀ ਚਾਹੀਦੀ ਹੈ ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਸਰਕਾਰਾਂ ਦੇ ਖਜ਼ਾਨਿਆਂ ਦੇ ਉੱਪਰ ਸਭ ਤੋਂ ਵੱਧ ਜੇ ਕਿਸੇ ਦਾ ਹੁੰਦਾ ਤਾਂ ਉਹ ਸਭ ਤੋਂ ਲੋੜਵੰਦ ਦਾ ਹੁੰਦਾ ਜਿਹੜਾ ਸਮਾਜ ਦੇ ਅਖੀਰਲੇ ਤਬਕੇ ਦੀ ਲਾਈਨ ਦੇ ਅਖੀਰ ਦੇ ਵਿੱਚ ਖੜਾ ਹੁੰਦਾ ਸੋ ਇਹਨਾਂ ਸਾਰਿਆਂ ਦੇ ਉੱਪਰ ਜਿਹੜਾ ਬੇਸਿਕ ਮੋਡਲਾ ਕੰਮ ਹੈ ਜਿਹੜਾ ਕੁਝ ਪ੍ਰੋਜੈਕਟਾਂ ਦਾ ਔਰ ਕਈ ਕਈਆਂ ਦਾ ਤਾਂ ਕਾਫੀ ਐਡਵਾਂਸ ਜੇ ਤੇ ਵੀ ਪ੍ਰੋਸੈਸ ਹੈ ਜਿਹੜਾ ਉਹ ਸਰਕਾਰ ਵੱਲੋਂ ਇਨੀਸ਼ੀਏਟ ਕੀਤਾ ਜਾ ਸਕਿਆ ਜਾ ਚੁੱਕਿਆ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿਣਾ ਕਿ 21 ਤਾਰੀਖ ਤੋਂ ਬਾਅਦ ਜਿਸ ਦਿਨ ਅੰਮ੍ਰਿਤਸਰ ਦੇ ਵਸਿੰਦੇ ਅੰਮ੍ਰਿਤਸਰ ਦੇ ਲੋਕ ਆਮ ਆਦਮੀ ਪਾਰਟੀ ਦੇ ਸਾਡੇ ਉਮੀਦਵਾਰਾਂ ਨੂੰ ਜਿਤਾ ਕੇ ਮੈਜੋਰਿਟੀ ਦੇ ਨਾਲ ਕਾਰਪੋਰੇਸ਼ਨ ਬਣਾ ਲੈਂਦੇ ਨੇ ਉਸੇ ਦਿਨ ਤੋਂ ਇਹਨਾਂ ਪੰਜਾਂ ਗਰੰਟੀਆਂ ਦੇ ਉੱਪਰ ਪਹਿਲੇ ਘੰਟੇ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ ਟਾਈਮ ਲਾਈਨ ਚਾਹੇ ਟੇਨਯੂਰ 5 ਸਾਲ ਦੀ ਹੁੰਦੀ ਪਰ ਸਾਡੀ ਕੋਸ਼ਿਸ਼ ਹੋਏਗੀ ਕਿ ਮੈਜੋਰਿਟੀ ਆਫ ਥੀਸ ਵਰਕਸ ਵਿਲ ਬੀ ਡਨ ਇਨ ਨੈਕਸਟ 2 ইয়ারਸ 2 ਸਾਲਾਂ ਦੇ ਵਿੱਚ ਸਾਡੀ ਕੋਸ਼ਿਸ਼ ਹੋਏਗੀ ਕਿ ਸਾਰੇ ਕੰਮ ਨੇ ਜਿਹੜੇ ਗਰੰਟੀਆਂ ਨੇ ਜਿਹੜੀਆਂ ਉਹ ਅਸੀਂ ਪੂਰੀਆ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ ਸੋ ਇਹ ਇਹ ਪੰਜੇ ਗਰੰਟੀਆਂ ਲੈ ਕੇ ਤੁਹਾਡੇ ਵਿੱਚ ਆਏ ਕੋਈ ਤੁਹਾਡੇ ਸਾਥੀਆਂ ਜਿਹੜਾ ਤੁਸੀਂ ਕਹੇ ਕਿ ਤੁਹਾਡੇ ਕੋਲ ਜਦੋਂ ਦੀ ਸਕਰੀਨਿੰਗ ਕੀਤੀ ਤਾਂ ਤੁਹਾਡੇ ਕੋਲ 5 5 7 7 10 10 ਕੈਂਡੀਡੇਟ ਵੀ ਆਏ ਹਨ ਕਿ ਹਰ ਨੂੰ ਆਸ ਨੂੰ ਜੇ ਤੱਕ ਤੁਸੀਂ ਉਸ ਨੈਵਲ ਦਿਨ ਸਕਰੀਨ ਕਰ ਪਏ ਜਾਂ ਬਾਕੀ ਜਿਹੜੇ ਸੀ ਕਿ ਬਰੋਦਾ ਪਾਸ ਨਹੀਂ ਮਿਲਿਆ ਕਿ ਇੱਕ ਨੂੰ ਟਿਕਟ ਮਿਲ ਗਈ ਜਾਂ ਬਾਕੀ ਸੈਟੀਸਫਾਈ ਹੋ ਗਿਆ ਕਿਉਂਕਿ ਵੇਟ ਬੜੀ ਕਰਨੀ ਪਈ ਲੇਟ ਹੋ ਗਈ ਇਸ ਇਲੈਕਸ਼ਨ ਦੀ ਸਾਲ ਬਾਅਦ ਸ਼ਹਿਰ ਵਾਲੇ ਨੇ ਦੇਟ ਨਹੀਂ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ ਚਲੋ ਜੇ ਤਾਂ ਜਿਹੜਾ ਇਲੈਕਸ਼ਨ ਡਿਲੇ ਜਿਹੜਾ ਇਲੈਕਸ਼ਨ ਡਿਲੇ ਹੋਇਆ ਉਹਦਾ ਮੈਂ ਤਾਂ ਉਹ ਗੱਲ ਕਰ ਰਿਹਾ ਵੀ ਜਦੋਂ ਤੋਂ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਸਾਰੇ ਨੂੰ ਇਨਕਲੂਸਿਵ ਤੌਰ ਦੇ ਉੱਪਰ ਸਾਰੇ ਨਾਲ ਲੈ ਕੇ ਚੱਲੇ ਤੇ ਜਿੰਨਾ ਕੁ ਟਾਈਮ ਫਰੇਮ ਸੀ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ ਮਿਲਿਆ ਮੈਂ ਤਾਂ ਉਸ ਟਾਈਮ ਲਾਈਨ ਦੀ ਗੱਲ ਕਰ ਰਿਹਾ ਵੀ 5-6 ਦਿਨਾਂ ਦੇ ਵਿੱਚ ਅਸੀਂ 5 55000 ਦੇ ਕਰੀਬ ਐਪਲੀਕੈਂਟਸ ਨੂੰ ਪ੍ਰੋਸੈਸ ਕਰਕੇ ਉਹਦੇ ਵਿੱਚੋਂ 977 ਬੰਦਿਆਂ ਨੂੰ ਛਾਂਟਣਾ ਇਹ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਐਕਸਰਸਾਈਜ਼ ਸੀਗੀ ਜੀ ਇਹਦੇ ਵਿੱਚ ਮੈਂ ਨਹੀਂ ਕਹਦਾ ਕਿ ਸਾਰੇ ਸੈਟੀਸਫਾਈ ਜਿਹੜਾ ਡੈਫੀਨਿਟਲੀ ਜੇ 1000 ਖੁਸ਼ ਹੋਇਆ ਤੇ 4000 ਨਾਰਾਜ਼ ਵੀ ਹੋਇਆ ਹੋਏਗਾ ਉਹਨਾਂ ਨੂੰ ਵੀ ਕੋਈ ਮਾਇੂਸੀ ਹੋਈ ਹੋਏਗੀ ਇੱਕ ਨੇਚਰਲ ਪ੍ਰੋਸੈਸ ਹੈ ਜੀ ਪਰ ਇਹਦੇ ਨਾਲ ਜੋ ਤੁਸੀਂ ਇੱਕ ਇੱਕ ਵਾਈਡਰ ਪਿਕਚਰ ਜਿਹੜੀ ਆਪਾਂ ਦੇਖ ਸਕਦੇ ਹਾਂ ਉਹ ਇਹ ਦੇਖ ਸਕਦੇ ਹਾਂ ਵੀ ਜੇ ਇੰਨਾ ਐਨਥੂਸਿਆਸਮ ਲੋਕਾਂ ਦਾ ਸੀਗਾ ਇੰਨਾ ਉਤਸ਼ਾਹ ਸੀਗਾ ਆਮਾਦੀ ਪਾਰਟੀ ਦੀ ਟਿਕਟ ਲੈਣ ਦੇ ਲਈ ਤੇ that means ਤੁਸੀਂ ਉਹ ਤੋਂ ਅੰਡਰਕਰੰਟ ਸਮਝੋ ਕਿ ਕਿੰਨਾ ਮਜ਼ਬੂਤ ਅੰਡਰਕਰੰਟ ਆਵਾਦੀ ਪਾਰਟੀ ਦੇ ਫੇਵਰ ਦੇ ਵਿੱਚ ਸ਼ਹਿਰਾਂ ਦੇ ਵਿੱਚ ਚੱਲ ਰਿਹਾ ਸੀਗਾ ਸੋ ਉਸ ਸਿੰਗਲ ਤੋਂ ਜੋ ਦੇਖਦੇ ਆ ਤੇ ਡੈਫੀਨਿਟਲੀ ਮੈਂ ਸਮਝਦਾ ਕਿ ਇੱਕ ਚੰਗੇ ਰਿਜ਼ਲਟ ਜਿਹੜੇ ਆਉਣਗੇ ਮੇਅਰ ਦਾ ਕੈਂਡੀਡੇਟ ਕੌਣ ਹੋਏਗਾ ਜੀ ਮੇਅਰ ਦਾ ਜਿਹੜਾ ਮੇਅਰ ਕੌਣ ਹੋਏਗਾ ਜੀ ਇਹ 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 ਅੰਡਰਕਰੰਟ ਹੈ ਜੀ ਇਹ ਤੁਹਾਡਾ ਸਵਾਲ ਆਪਦੀ ਜਗ੍ਹਾ ਠੀਕ ਹੈ ਪਰ ਆਵਾਦੀ ਪਾਰਟੀ ਇੱਕ ਡੈਮੋਕ੍ਰੈਟਿਕ ਪਾਰਟੀ ਹੈ ਔਰ ਜਦੋਂ ਸਾਡੇ ਕੈਂਡੀਡੇਟ ਜਿੱਤ ਕੇ ਮੈਜੋਰਟੀ ਦੇ ਵਿੱਚ ਆ ਗਏ ਉਹ ਬੈਠਣਗੇ ਇਹਦੇ ਬਾਰੇ ਪ੍ਰੋਪਰ ਡਿਟੇਲ ਡਿਸਕਸ਼ਨਸ ਹੋਣਗੀਆਂ ਮਾਨ ਸਾਹਿਬ ਦੇ ਨਾਲ ਵੀ ਹੋਣਗੀਆਂ ਸਾਡੀ ਸਮੁੱਚੀ ਲੀਡਰਸ਼ਿਪ ਦੇ ਨਾਲ ਵੀ ਹੋਣਗੀਆਂ ਔਰ ਸਾਰੇ ਕੈਂਡੀਡੇਟ ਸਾਰੇ ਸਾਡੇ ਜਿੱਤੇ ਹੋਏ ਐਮਸੀ ਜਿਹਨੂੰ ਚਾਣਗੇ ਉਹਦੇ ਮੁਤਾਬਕ ਹੈ ਜਿਹੜਾ ਇਹ ਫੈਸਲਾ ਲਿਆਇਆ ਜਾਏਗਾ ਕਿ ਸਾਡਾ ਕੋਈ ਇਸ ਤਰੀਕੇ ਦਾ ਨਹੀਂ ਹੁੰਦਾ ਕਿ ਹਾਂ ਇਹਨੂੰ ਥੋਪਦਾ ਨਾ ਸਾਰਿਆਂ ਦੀ ਕੰਸੈਂਸਸ ਜਿਹੜਾ ਜੇ ਅਸੀਂ ਟਿਕਟਾਂ ਜੇ ਅਸੀਂ ਟਿਕਟਾਂ ਲੋਕਾਂ ਦੀ ਸਹਿਮਤੀ ਦੇ ਨਾਲ ਦੇ ਸਕਦੇ ਆ ਤੇ ਫਿਰ ਮੇਅਰ ਡਿਪਟੀ ਮੇਅਰ ਇਹ ਵੀ ਤਾਂ ਉਹਨਾਂ ਦੀ ਸਹਿਮਤੀ ਨਾਲ ਹੀ ਹੋਏਗਾ ਨਾ ਜੀ ਥੋੜਾ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ 100 ਇਲੈਕਟ੍ਰਿਕ ਬੱਸਾਂ ਚਲਾਈ ਜਾਣਗੀਆਂ ਪਹਿਲੇ ਦੋ ਪ੍ਰੋਜੈਕਟ ਫੇਲ ਹੋ ਗਏ ਬੀਆਰਟੀਸੀ ਪ੍ਰੋਜੈਕਟ ਫੇਲ ਹੈ ਸਿਟੀ ਬੱਸ ਦਾ ਪ੍ਰੋਜੈਕਟ ਫੇਲ ਹੈ ਲੋਕਾਂ ਦਾ ਕਰੋੜਾਂ ਰੁਪਏ ਜਿਹੜਾ ਉਹ ਡੰਪ ਹੋ ਜਾਂਦਾ ਤੇ ਇੱਕ ਹੋਰ ਨਵਾਂ ਪ੍ਰੋਜੈਕਟ ਤੁਸੀਂ ਗੱਲ ਕਰ ਰਹੇ ਹੋ ਕਿਵੇਂ ਲੱਗਦਾ ਕਿ ਤੁਸੀਂ ਇਹ ਤੇ ਪਹਿਲੇ ਵਰਤ ਕੀਤਾ ਪਲਾਨਿੰਗ ਬਣਾਈ ਪੂਰੀ ਵੀ ਹੈ ਦੇਖੋ ਦੇਖੋ ਇਸ ਤਰ੍ਹਾਂ ਹੈ ਇਹ ਬੀਆਰਟੀਸੀ ਸ਼ੁਰੂ ਕਰਨ ਵੇਲੇ ਉਸ ਸਮੇਂ ਦੀ ਸਰਕਾਰਾਂ ਦਾ ਕੀ ਥੌਟ ਪ੍ਰੋਸੈਸ ਸੀਗਾ ਮੈਨੂੰ ਨਹੀਂ ਪਤਾ ਸਿਟੀ ਬੱਸ ਦਾ ਕੀ ਥੌਟ ਪ੍ਰੋਸੈਸ ਸੀਗਾ ਮੈਨੂੰ ਨਹੀਂ ਪਤਾ ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਜਦੋਂ ਇੱਕ ਸ਼ਹਿਰ ਐਕਸਪੈਂਡ ਹੋ ਰਿਹਾ ਹੈ ਉਸ ਸ਼ਹਿਰ ਦੇ ਉੱਪਰ ਪਾਪੂਲੇਸ਼ਨ ਦਾ ਲੋਡ ਹੈ ਜਿਹੜਾ ਉਹ ਵੱਧ ਰਿਹਾ ਹੈ ਤੇ ਉਹਨੂੰ ਜੇ ਤੁਸੀਂ ਡੀਕੰਜੈਸਟ ਕਰਨਾ ਹੈ ਤੇ ਬਾਕੀ ਚੀਜ਼ਾਂ ਦੇ ਨਾਲ ਨਾਲ ਚਲੋ ਫਲਾਈਓਵਰਸ ਬਣਾਓ ਸੜਕਾਂ ਚੌੜੀਆਂ ਕਰ ਦਿਓ ਉਹਦੇ ਨਾਲ ਨਾਲ ਇੱਕ ਜਿਵੇਂ ਬਾਹਰਲੇ ਮੁਲਕਾਂ 'ਚ ਆਪਾਂ ਦੇਖੋ ਕਿ ਕਾਰਪੂਲ ਕਾਰਪੂਲ ਨੂੰ ਕਿਉਂ ਪ੍ਰੇਫਰ ਕੀਤਾ ਇਹਦੇ ਬੰਦਾ ਇੱਕ ਦੀ بجائے ਪੰਜ ਜਣੇ ਜਾਂ ਚਾਰ ਜਣੇ ਇੱਕ ਗੱਡੀ 'ਚ ਬੈਠ ਕੇ ਜਾਂਦੇ ਨੇ ਤੇ ਉਹਨੂੰ ਪ੍ਰੇਫਰ ਕੀਤਾ ਜਾਂਦਾ ਹੈ ਸੇਮ ਇਜ਼ ਥਿਸ ਪ੍ਰੋਜੈਕਟ ਇਹਦੇ ਵਿੱਚ ਜੇ ਚੰਗੀਆਂ 에ਅਰ ਕੰਡੀਸ਼ਨ ਕਲੀਨਰ ਗ੍ਰੀਨ ਬੱਸਿਸ ਨੇ ਜੇ ਚੱਲਣ ਗਿਆ ਤੇ ਡੈਫੀਨਿਟਲੀ ਡੀਕੰਜੈਸ਼ਨ ਹੋਏਗਾ ਔਰ ਇਹਦੇ ਲਈ ਅਸੀਂ ਕੋਈ ਹੋਰ ਕੁਝ ਨਹੀਂ ਕਰਨਾ ਹੈਗਾ ਸਿਰਫ ਬੱਸਿਸ ਪਾਉਣੀਆਂ ਨੇ ਡੀਪੂ ਨੇ ਜਿਹੜੇ ਉਹਨਾਂ ਦੇ ਬਣਨੇ ਨੇ ਔਰ ਚਾਰਜਿੰਗ ਸਟੇਸ਼ਨ ਬਣਨੇ ਨੇ ਔਰ ਚਾਰਜਿੰਗ ਸਟੇਸ਼ਨ ایਵੀਜ਼ ਦੇ ਅੱਜ ਵਰਲਡ ਓਵਰ ਬਣ ਰਹੇ ਨੇ ਜੀ ਸੋ ਦੈਟ ਇਜ਼ ਨੀਡ ਆਫ ਥ ਇਹ ਜਿਹੜਾ ਪੁਰਾਣਾ ਪ੍ਰੋਜੈਕਟ ਕਰ ਬੰਦ ਹੋਏਗਾ ਜਿਹੜਾ ਪੁਰਾਣਾ ਚੱਲ ਰਿਹਾ ਪ੍ਰੋਜੈਕਟ ਪੀਆਟੀਓ ਨੂੰ ਬੰਦ ਕਰ ਦਿੱਤਾ ਜਾਏਗਾ ਨਹੀਂ ਦੇਖੋ ਇਸ ਤਰ੍ਹਾਂ ਕਿ ਮੈਨੂੰ ਉਹਦੇ ਉਹਦੇ ਸਪੈਸੀਫਿਕਸ ਨੇ ਜਿਹੜੇ ਉਹਦੇ ਬਾਰੇ ਮੈਂ ਅਜੇ ਡਿਟੇਲ ਦੇ ਵਿੱਚ ਨਹੀਂ ਕੁਝ ਕਹਿ ਸਕਦਾ ਮੈਂ ਤਾਂ ਇਹ ਜੋ ਅੰਮ੍ਰਿਤਸਰ ਦੇ ਲੋਕ ਚਾਹਣਗੇ ਪੰਜਾਬ ਸਰਕਾਰ ਚੁਣੀ ਹੋਈ ਕਾਰਪੋਰੇਸ਼ਨ ਦੀ ਸਹਿਮਤੀ ਦੇ ਨਾਲ ਉਹਨਾਂ ਦੇ ਡਿਸਕਸ਼ਨ ਦੇ ਨਾਲ ਜੋ ਅੰਮ੍ਰਿਤਸਰ ਦੇ ਲਈ ਬਿਹਤਰ ਹੋਊਗਾ ਉਹ ਕੀਤਾ ਜਾਏਗਾ ਇਹਦੇ ਬਾਰੇ ਮੈਂ ਕੁਝ ਵੀ ਹਾਂ ਜਾਂ ਨਾ ਕਹਾ ਉਹ ਬੜਾ ਬੜਾ ਪ੍ਰੀਮਚੂਰ ਜਵਾਬ ਹੋਏਗਾ ਜੀ ਸਰੋ ਆਮ ਆਦਮੀ ਪਾਰਟੀ ਦਾ ਆਮ ਆਦਮੀ ਪਾਰਟੀ ਦੇ ਸ਼ਹਿਰਾਂ ਦੇ ਵਿੱਚ ਜਿੱਤੀਆਂ ਹਾਰੀਆਂ ਜਿਹਦੀਆਂ ਜਿੰਦੀਆਂ ਹੋਈਆਂ ਆਮ ਆਦਮੀ ਪਾਰਟੀ ਦੇ ਸ਼ਹਿਰਾਂ ਦੇ ਵਿੱਚ ਭਾਜੀ ਵੀ ਇੱਕ ਆਪੋਨੈਂਟ ਹੈ ਕਿ ਕਿਸ ਨਾਲ ਮੁਕਾਬਲਾ ਤੁਸੀਂ ਮੰਨਦੇ ਹੋ ਕਾਂਗਰਸ ਨਾਲ ਜਾਂ ਭਾਰਤੀ ਜਨਤਾ ਪਾਰਟੀ ਦੇ ਦੇਖੋ ਇਸ ਤਰ੍ਹਾਂ ਹੈ ਕਿ ਹਰੇਕ ਇਲੈਕਸ਼ਨ ਦੇ ਆਪਣੇ ਆਪਣੇ ਕੰਟਰੋਲਸ ਹੁੰਦੇ ਨੇ ਆਪੋ ਆਪਣੀ ਉਹਨਾਂ ਦਾ ਦਾ ਇੱਕ ਤਰੀਕਾ ਹੁੰਦਾ ਮੈਂ ਇਹ ਕਹਿਣਾ ਕਿ ਸਾਡੇ ਦਾ ਜੀ ਮੁਕਾਬਲੀ ਕੋਈ ਨਹੀਂ ਹੈਗਾ ਤੇ ਬੜੀ ਹੰਕਾਰ ਵਾਲੀ ਗੱਲ ਹੋਊਗੀ ਮੈਂ ਕਹਿੰਦਾ ਇਹ ਜੀ ਹੰਕਾਰ ਵਾਲੀ ਗੱਲ ਕੀਤੀ ਨਹੀਂ ਹੈਗੀ ਪਰ ਹਾਂ ਡੈਫੀਨਿਟਲੀ ਸਾਡਾ ਮੁਕਾਬਲਾ ਜਿਹੜਾ ਉਹ ਇਸ ਗੱਲ ਨਾਲ ਹੋਏਗਾ ਕਿ ਜੋ 70 ਸਾਲਾਂ ਦੇ ਵਿੱਚ ਕਿਸੇ ਕਾਰਪੋਰੇਸ਼ਨ ਨੇ ਕੰਮ ਨਹੀਂ ਕੀਤਾ ਉਹ ਕੰਮ ਅਸੀਂ ਕਰਕੇ ਦਿਵਾਈਏ ਅਸੀਂ ਉਸ ਦੇ ਉੱਪਰ ਫੋਕਸ ਆ ਕੰਮ ਪਿਛਲੇ 14 ਤੋਂ ਪਹਿਲਾਂ ਪਿਛਲੇ 2 ਸਾਲਾਂ ਤੋਂ ਸਰਕਾਰ ਤੁਹਾਡੀ ਸੀ ਔਰ ਸ਼ਹਿਰ ਦੇ ਵਿੱਚ ਇਨਾ ਸੀਵਰੇਜ ਦਾ ਸਫਾਈ ਸਾਫ ਸਫਾਈ ਦਾ ਅਪਰੋਚਮੈਂਟ ਦਾ ਬੁਰਾ ਹਾਲ ਸੀ ਲੇਕਿਨ ਆਜ ਉਮੀਦਵਾਰਾਂ ਨੂੰ ਉਹ ਝੱਗਾ ਪਹਿਲਾਂ ਕੀ ਤੁਸੀਂ ਮੰਨਦੇ ਨਹੀਂ ਅਧਿਕਾਰੀਆਂ ਦੀ ਜਿਹੜੀ ਗੱਲ ਨਿਕਲਦੀ ਹੈ ਦੇਖੋ ਤੁਸੀਂ ਕਨਸਟੀਟਿਊਸ਼ਨ ਦੇ ਵਿੱਚ ਐਮੈਂਡਮੈਂਟ ਕਿਉਂ ਹੋਈ ਸੀਗੀ ਵਾਟਰ ਕਾਰਪੋਰੇਸ਼ਨਸ অর ਕਮੇਟੀਆਂ অর ਨਗਰ ਪੰਚਾਇਤ ਜਾਂ ಗ್ರಾಮ ਪੰਚਾਇਤ ਵੀ ਕੀ ਹੈ अर्बन ਲੋਕਲ ਬਾਡੀ ਯਾਨੀ ਕਿ ਸੈਲਫ ਗਵਰਨਮੈਂਟ ਜਦੋਂ ਸੈਲਫ ਗਵਰਨਮੈਂਟ ਦੇ ਵਿੱਚੋਂ ਪੋਲਿਟਿਕਲ ਨੁਮਾਇੰਦੇ ਮਿਸਿੰਗ ਹੋਣਗੇ ਤੇ ਅਫਸਰਾਂ ਨੇ ਤਾਂ ਆਪੋ ਆਪਣੀ ਕਈ ਵਾਰੀ ਕਾਰੀ ਜਾਂਦੇ ਨੇ ਚਲਾਈ ਜਾਂਦੇ ਨੇ ਥੈਟ ਇਜ਼ ਵਾਟ ਥੈਟ ਇਜ਼ ਵਾਟ ਆਮ ਸੇਇੰਗ ਕਿ ਇੱਥੇ ਕਿਸੇ ਤਰੀਕੇ ਦੀ 19 21 ਕਿਸੇ ਅਫਸਰ ਅਧਿਕਾਰੀ ਮੁਲਾਜ਼ਮ ਵੱਲੋਂ ਨਾ ਹੋਵੇ ਉਹਨੂੰ ਕੰਟਰੋਲ ਕਿਹਨੇ ਕਰਨਾ ਹੈ ਇੱਥੋਂ ਦੀ ਚੁਣੀ ਹੋਈ ਬੋਡੀ ਨੇ ਸੋ ਇਸ ਕਰਕੇ ਇਹ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ ਵੀ ਹੈ ਠੀਕ ਹੈ ਨਾ that will be put in place ਕੋਈ ਕਿਸੇ ਤਰੀਕੇ ਦੀ ਅਗੇਂਸਟ ਲਾ ਅਗੇਂਸਟ ਪਾਲਿਸੀ ਜਾਂ ਪਬਲਿਕ ਨੂੰ ਇਨਕਨਵੀਨੀਅੰਸ ਦੇ ਨਾਲ ਆਲਾ ਕੰਮ ਕੋਈ ਨਾ ਹੋਵੇ ਇਹ ਸਾਡੀ ਚੁਣੀ ਹੋਈ ਬੋਡੀ ਜੀ ਪੈਸਾ ਆਉਂਦਾ ਸਰਕਾਰ ਪੈਸਾ ਪੇਂਦੀ ਹੁਣੇ ਵੀ ਤਰਿਵਾਲ ਸਾਹਿਬ ਨੇ ਕਿਹਾ ਸੀ 150 ਕਰੋੜ ਰੁਪਏ ਹਰ ਬਾਦ ਨੂੰ ਆਇਆ ਪਤਾ ਨਹੀਂ ਕਿੰਨਾ ਆਇਆ ਟਰਾਂਸਪੇਰੈਂਸੀ ਕੀ ਹੈ ਉਹੀ ਸੜਕਾਂ ਗਰਮੈਂਟਸ ਬਣਾਈ ਜਾਂਦਾ ਉਹੀ ਸੜਕਾਂ ਕਾਰਪੋਰੇਸ਼ਨ ਬਣਾਈ ਜਾਂਦੀ ਹੈ ਉਹੀ ਸੜਕਾਂ ਪੀਡਬਲਯੂਡੀ ਬਣਾਈ ਜਾਂਦੀ ਹੈ ਪੈਸਾ ਸਿਰ ਉਹਦੇ ਲਈ ਟਰਾਂਸਪੇਰੈਂਸੀ ਆਮ ਆਦਮੀ ਪਾਰਟੀ ਨੂੰ ਜਿਸ ਕਰਕੇ ਮੰਡੇਟ ਮਿਲਿਆ ਸੀਗਾ ਉਹ ਕਿਆ ਰੱਖੀ ਹੈ ਜੀ ਦੇਖੋ ਇਸ ਤਰ੍ਹਾਂ ਹੈ ਕਿ ਆਹੀ ਤਾਂ ਮੈਂ ਚੀਜ਼ ਕਹਿ ਰਿਹਾ ਨਾ ਜੀ ਵੀ ਵਿਦਨ ਕਾਰਪੋਰੇਸ਼ਨ ਇਹਦੀ ਜਿਹੜੀ ਪ੍ਰਾਇਮਰਲੀ ਜੂਰਿਸਡਿਕਸ਼ਨ ਆ ਰਿਸਪੋਨਸੀਬਿਲਟੀ ਬਣਦੀ ਹੈ ਉਹ ਕਾਰਪੋਰੇਸ਼ਨ ਦੀ ਬਣਦੀ ਹੈ ਜਦੋਂ ਕਾਰਪੋਰੇਸ਼ਨ ਹੋਏਗੀ ਇਹ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਪਤਾ ਇਹ ਇਸ ਤਰੀਕੇ ਦੀਆਂ ਜਿਹੜੇ ਫਲੌਜ਼ ਨੇ ਜਾਂ ਕਮੀਆਂ ਪੇਸ਼ੀਆਂ ਨੇ ਜਾਂ ਗਲਤੀਆਂ ਨੇ ਇਹ ਕਿੰਨੀਆਂ ਹੋਈਆਂ ਨੇ ਤੇ ਕਿਹਨੇ ਕੀਤੀਆਂ ਨੇ ਬਟ ਉਹ ਜਦੋਂ ਚੁਣੇ ਹੋ ਨੁਮਾਇंदे ਹੋਣਗੇ ਉਹ ਆਪਣੇ ਉਕਰਉਣਗੇ ਜੀ ਸ਼ਹਿਰ ਦੇ ਵਿਧਾਇਕ ਕੋਰ ਸਾਹਿਬ ਤੁਹਾਡੇ ਨਾਲ ਨਹੀਂ ਹੈਗੇ ਮਤਲਬ ਕੋਈ ਮੀਟਿੰਗ ਸੀ ਜਾਂ ਨਾਰਾਜ਼ ਚੱਲ ਰਹੇ ਨੇ ਨਾਰਾਜ਼ ਰਹੇ ਨੇ ਜੀ ਕੁਮਰ ਵਿਜੇ ਪ੍ਰਤਾਪ ਨਹੀਂ ਮੈਨੂੰ ਨਹੀਂ ਪਤਾ ਕਿੰਨੇ ਨਾਰਾਜ਼ ਚੱਲ ਰਹੇ ਮੇਰੀ ਪਰਸੋਂ ਉਹਨਾਂ ਨਾਲ ਗੱਲ ਹੋਈ ਸੀਗੀ ਤੇ ਅੱਜ ਪਤਾ ਨਹੀਂ ਕਿਉਂ ਨਹੀਂ ਆਏ ਹੈਗੇ ਮੈਂ ਤਾਂ ਖੈਰ ਚਲੋ ਸਾਰੇ ਸਾਥੀਆਂ ਨੂੰ ਜਿਹੜਾ ਮੈਸੇਜ ਲੱਗਿਆ ਸੀਗਾ ਕਿਉਂ ਨਹੀਂ ਆਏਗੇ ਮੈਂ ਪਤਾ ਕਰ ਲੈਣਾ ਪਰਸੋ ਗੱਲ ਹੋਈ ਸੀ ਕਦੀ ਜੀ ਨਹੀਂ ਆਉਂਦੇ ਸਰ ਕੋਈ ਨਹੀਂ ਕੋਈ ਨਹੀਂ ਜਿਹੜੇ ਜਿਹੜੇ ਨਹੀਂ ਆਉਂਦੇ ਤੁਹਾਨੂੰ ਉਹ ਦੇਖਦੇ ਜਿਹੜੇ ਆਉਂਦੇ ਨੇ ਉਹ ਨਹੀਂ ਦੇਖਦੇ ਹੈਗੇ ਆਹ ਵੇਖ ਲਓ ਇੰਨੇ ਆ ਇੰਨੇ ਕਿੱਥੋਂ ਕਿੱਥੋਂ ਆਏ ਬੈਠੇ ਨੇ ਇਹ ਵੀ ਤਾਂ ਦੇਖੋ ਇਹ ਵੀ ਦੇਖੋ ਹਾਂਜੀ ਬਾਦਸ਼ਾਹਾਂ ਦੇ ਪਹੀ ਤੇ ਸਾਰੇ ਹੱਦਿਆਂ ਨੂੰ ਜਾ ਰਹੇ ਹੋ ਤੁਹਾਡਾ ਕੋਈ ਪਤਾ ਨਾ ਉਹਦਾ ਨਹੀਂ ਪਤਾ ਹਾਂਜੀ ਕਿਸਾਨਾਂ ਦੇ ਨਾਲ ਇਹਦਾ ਹੱਲ ਕੱਢ ਸਕਦੇ ਨੇ ਇਸ ਤਰ੍ਹਾਂ ਵੇਖਦੇ ਹੋ ਲਗਾਤਾਰੀ ਮੋਦੀ ਹੁਣ ਜਿਹੜਾ ਹੈ ਉਹ ਬੀਜੇਪੀ ਆਪ ਦੇ ਹੁਣ ਹਮਲਾ ਕਰ ਰਹੀ ਨਹੀਂ ਇਹ ਕਿਨੇ ਕਹੇ ਜੀ ਵੀ ਆਵਾਦੀ ਪਾਰਟੀ ਹੱਲ ਕੱਢ ਸਕਦੀ ਹੈ ਬੀਜੇਪੀ ਦੀ ਅਸੀਂ ਅਸੀਂ ਆਵਾਦੀ ਪਾਰਟੀ ਹੱਲ ਕੱਢ ਸਕਦੀ ਹੈ ਉਸ ਦਿਨ ਕੱਢ ਦੂਗੀ ਜਿਸ ਦਿਨ ਦੇਸ਼ ਦੇ ਵਿੱਚ ਸਾਡੀ ਸਰਕਾਰ ਹੋਊਗੀ ਤੇ ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਹੋਣਗੇ ਹੁਣ ਜਿਹੜੀਆਂ ਮੰਗਾ ਹੀ ਉਹਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਕੇਂਦਰ ਸਰਕਾਰ ਨਾਲ ਨੇ ਤੇ ਉਹਦਾ ਆਵਾਦੀ ਪਾਰਟੀ ਨੇ ਤਾਂ ਮਾਨ ਸਾਹਿਬ ਨੇ ਐਫਰਟਸ ਕੀਤੇ ਸੀਗੇ ਕਿ ਤਿੰਨ ਵਾਰੀ ਜਦੋਂ ਸਾਲ ਪਹਿਲਾਂ ਇਹਨਾਂ ਨੇ ਜਾਣ ਦੀ ਤਿਆਰੀ ਕੀਤੀ ਸੀ ਕਿਸਾਨ ਭਰਾਵਾਂ ਨੇ ਤੇ ਕੇਂਦਰ ਸਰਕਾਰ ਦੇ ਮੰਤਰੀ ਨਾਲ ਬਲਾ ਕੇ ਮੀਟਿੰਗਾਂ ਕਰਾਈ ਸੀਗੇ ਉਹ ਆ ਜਾਂਦੇ ਸੀ ਬੈਠ ਜਾਂਦੇ ਸੀਗੇ ਸੁਣ ਜਾਂਦੇ ਸੀਗੇ ਡਿਨਰ ਕਰ ਜਾਂਦੇ ਸੀਗੇ ਤੇ ਮੁੜ ਕੇ ਡੱਕਾ ਤੋੜਦੇ ਨਹੀਂ ਸੀਗੇ ਜਿਹੜੇ ਇਸ਼ੂਜ਼ ਹੀ ਉਹਨਾਂ ਨਾਲ ਰਿਲੇਟਡ ਨੇ ਅਸੀਂ ਤਾਂ ਸਿਰਫ ਵਕੀਲ ਬਣ ਕੇ ਕਿਸਾਨਾਂ ਦੇ ਉਹ ਅਸੀਂ ਲੰਬੇ ਸਮੇਂ ਤੋਂ ਚੱਕਦੇ ਆ ਰਹੇ ਹਾਂ ਪਰ ਕੇਂਦਰ ਸਰਕਾਰ ਦੀ ਨੀਤ ਹੀ ਨਹੀਂ ਲੱਗਦੀ ਇਹ ਕਰਨ ਦੀ ਹਾਂ ਦੀ ਦੋ ਦਿਨ ਇਸ਼ੂ ਬੜੇ ਨੇ ਸ਼ਹਿਰ ਦੇ بڑے ਵੱਡੇ ਇੱਕ ਤਾਂ ਸਾਥ ਪਾਈ ਦੀ ਤੁਸੀਂ ਗੱਲ ਕਰ ਦਿੱਤੀ illegal encroachment ਦੀ ਬੜੀ ਵੱਡੀ ਸਮੱਸਿਆ ਵੀ ਜਿਹੜੀਆਂ ਸਰਕਾਰੀ ਜ਼ਮੀਨਾਂ ਦੇ ਉੱਤੇ ਕੱਤੇ ਹੋਏ ਨਹੀਂ ਛੁੱਟ ਪਾਰੇ ਉਹ ਬਹੁਤ ਵੱਡੀ ਸਮੱਸਿਆ ਹੈ ਇਹਨੂੰ ਲੈ ਕੇ ਤੁਹਾੜੀ ਕਿਉਂਕਿ ਮੇਰੀ ਤੁਹਾਡੇ ਨਾਲ ਗੱਲ ਹੋ ਰਹੀ ਸੀ ਤੁਸੀਂ ਅਰਬਨ ਡਵੈਲਪਮੈਂਟ ਤੁਹਾਡੇ ਕੋਲ ਜੀਆ ਤਾਂ ਉਹ ਕਲੋਨੀਆ ਤਾਂ ਰੈਗੂਲਰ ਹੋ ਗਈ ਅਜੇ ਵੀ ਇਲੀਗਲ ਕਲੋਨੀਆ ਲਗਾਤਾਰ ਬਣ ਰਹੀਆਂ ਉਹਦੇ ਤੇ ਸਰਕਾਰ ਕੀ ਕਰ ਰਹੀ ਹੈ ਦੇਖੋ ਇਸ ਤਰ੍ਹਾਂ ਕਿ ਸਰਕਾਰ ਦੀ ਪਾਲਿਸੀ ਹੈ ਜਿਹੜੀ ਉਹ ਬੜੀ ਕਲੀਅਰ ਹੈ ਸਰਕਾਰ ਦਾ ਸਟੈਂਡ ਬੜਾ ਕਲੀਅਰ ਹੈ ਚਾਹੇ ਉਹ ਹਾਊਸਿੰਗ ਹੋਵੇ ਤੇ ਚਾਹੇ ਉਹ ਲੋਕਲ ਗਵਰਨਮੈਂਟ ਹੋਵੇ ਕਾਰਪੋਰੇਸ਼ਨ ਹੋਣਾ ਕਿਸੇ ਨੂੰ ਵੀ ਇਲੀਗਲ ਇਨਕ੍ਰੋਚਮੈਂਟ ਅਲਾਉ ਨਹੀਂ ਕੀਤਾ ਜਾਊਗਾ ਬਟ ਮੈਂ ਇਹ ਮੰਨ ਕੇ ਚੱਲਦਾ ਵੀ ਕਿਤੇ ਨਾ ਕਿਤੇ ਮਿਸਿੰਗ ਲਿੰਕ ਹੈ ਜਿਹੜਾ ਦੇਖੋ ਜ਼ਿਆਦਾ ਨੇ ਜਿਹੜੀਆਂ ਉਹ ਕਾਰਪੋਰੇਸ਼ਨ ਦੀਆਂ ਜਗ੍ਹਾਵਾਂ ਨੇ ਠੀਕ ਹੈ ਨਾ ਜੀ ਇਹਦੇ ਉੱਪਰ ਵੀ ਕੁਝ ਕੰਮ ਹੋਇਆ ਤੇ ਕਾਫੀ ਅਜੇ ਕੰਮ ਹੋਰ ਹੋਣ ਦੀ ਲੋੜ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇਹਦੇ ਉੱਪਰ ਵੀ ਥਾਟ ਪ੍ਰੋਸੈਸ ਪੈ ਰਿਹਾ ਹੈ ਕਿ ਟੋਟਲ ਜਿੰਨੀਆਂ ਸਰਕਾਰੀ ਜ਼ਮੀਨਾਂ ਨੇ ਮੇਬੀ ਐਨੀ ਡਿਪਾਰਟਮੈਂਟ ਉਦੇ ਉੱਪਰ ਬਕਾਇਦਾ ਉਹਦੀ ਨਿਸ਼ਾਨਦੇਹੀ ਹੋਵੇ ਉਹਦੀ ਆਈਡੈਂਟੀਫਿਕੇਸ਼ਨ ਹੋਵੇ ਤੇ ਜੋ ਇਹ ਇਲੈਗਲ ਇਨਕ੍ਰੋਜਮੈਂਟਸ ਹੋਈਆਂ ਨੇ ਉਹਦੇ ਲਈ ਕੌਣ ਜ਼ਿੰਮੇਵਾਰ ਸੀਗਾ ਉਹਨੂੰ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਏਗੀ ਇਲੈਗਲ ਦੇ ਨਾਲ ਨਾਲ ਜਿਹੜੇ ਬਿਲਡਿੰਗ ਬਾਇਲॉज ਨੇ ਉਹਨਾਂ ਨੂੰ ਤਾਂ ਬਿਲਕੁਲ ਹੀ ਕਿਤੇ ਨਹੀਂ ਉਹ ਉਹ ਦੱਸੋ ਨਾ ਜੀ ਤੁਸੀਂ ਇਹ ਤੁਸੀਂ ਵੀ ਜਿੰਨੇ ਅਸੀਂ ਜ਼ਿੰਮੇਵਾਰਾ ਉਹਨਾਂ ਮੀਡੀਆ ਵੀ ਚੌਥਾ ਪਿੱਲ ਰੱਖ ਬੱਸਾ ਚਲਾਉਣਾ ਜਿਆਦਾ ਸਿਰ ਦੋ ਵੀ ਚੀਜ਼ਾਂ ਇੰਪੋਰਟੈਂਟ ਹੈ ਸ਼ਹਿਰ ਦੇ ਨਾਲ ਕਿੰਨਾ ਵੱਡ ਨੂੰ 200 ਗੱਡੀ ਦੀ ਮਾਰੀ ਹੈ ਉਹਨੂੰ ਭੇਜ ਦਿੰਦੇ ਤੈਨੂੰ 200 ਗੱਡੀ ਦੀ ਕਟਕਮ ਬੱਸਾ ਚਲਾਉਣ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ ਜਿੱਥੇ ਛੋਟੇ ਫਲਾਈਓਵਰ ਬਣਾਏਗਾ ਜਿੱਥੇ ਪੁਲ ਨੇ ਜਿੱਥੇ ਕਿੱਜਾ ਹੋ ਜਾਂਦੀ ਹੈ ਬਿਲਡਿੰਗਾਂ ਬਣਨੀਆਂ ਸੜਕਾਂ ਵੀ ਬਣਨੀਆਂ ਮਤਲਬ ਕੋਈ ਡਿਪਾਰਟਮੈਂਟ ਸਿੱਧੀ ਕਰ ਰਿਹਾ ਫਿਰ ਅਰੋ ਪਹਿਲੇ ਸਿਸਟਮ ਉਹ ਪਹਿਲੇ ਵਰਗਾਈ ਦੀ ਅਫਸਰ ਕਹਿੰਦੇ ਫਲਾਣਾ ਐਮਐਲਏ ਬਣਾ ਰ ਕਿ ਕੀ ਕਿਆ ਕੋਈ ਪਾਲਿਸੀ ਸਰਕਾਰ ਕੋਈ ਜੀ ਮੈਂ ਉਹੀ ਕਹਿ ਰਿਹਾ ਨਾ ਜੀ ਜਦੋਂ ਕਾਰਪੋਰੇਸ਼ਨ ਬਣ ਗਈ ਇਹ ਸੁਝਾਅ ਨੇ ਜਿਹੜੇ ਪ੍ਰੋਪਰ ਥਾਟ ਪ੍ਰੋਸੈਸਰ ਡਿਸਕਸ਼ਨ ਹੈ ਜਿਹੜਾ ਦੇਖੋ ਇਹਦੇ 'ਚ ਮੈਂ ਕੁਝ ਕਾ ਵੀ ਇਕੱਲੇ ਸੀਐਮ ਸਾਹਿਬ ਜਾਂ ਮੈਂ ਜਾਂ ਤਾਂ ਅਯੂਵ ਸਾਹਿਬ ਜਾਂ ਇੱਕ ਜਣਾ ਕਰ ਲੂਗਾ ਦੈਟ ਇਜ਼ ਨੈਕਸਟ ਟੂ ਇੰਪੋਸੀਬਲ ਇਹ ਚ ਆਪਾਂ ਜਿੰਨੇ ਅੰਮ੍ਰਿਤਸਰ ਸਿਟੀ ਦੇ ਸਟੇਕਹੋਲਡਰਸ ਆ ਚਾਹੇ ਉਹ ਪਬਲਿਕ ਹੈ ਚਾਹੇ ਉਹ ਕੋਈ ਸਰਕਾਰੀ ਵਿਭਾਗ ਹੈ ਚਾਹੇ ਉਹ ਪੋਲਿਟੀਕਲ ਕਲਾਸ ਹੈ ਤੇ ਚਾਹੇ ਤੁਸੀਂ ਪੱਤਰਕਾਰ ਵੀ ਹੋ ਮਿਲ ਰਾਜ ਮਿਲ ਕੇ ਬੈਠਾਂਗੇ ਡਿਸਕਸ਼ਨ ਹੋਏਗੀ ਜੋ ਜੋ ਇਸ਼ੂ ਹੋਣ ਵਾਲੇ ਹੋਣ ਹਜ਼ਾਰ ਹਜ਼ਾਰ ਕਦੋਂ ਦੇਓਗੇ ਅਮਨ ਜੀ ਫਾਈਲ ਫਾਈਲ ਵੀ ਹੋਰ ਦੇ ਦੇ ਲਿਓ ਹਜ਼ਾਰ ਹਜ਼ਾਰ ਰੁਪਏ ਮਹਿਲਾਵਾਂ ਵਾਂ ਨਿਕਰੇਗਾ ਉਹ ਵੀ ਉਹ ਵੀ ਬੜੀ ਜਲਦੀ ਹੋਊਗਾ ਜੀ ਅਸੀਂ ਤਾਂ ਮੁੱਦਾ ਨਹੀਂ ਵਿੱਚ ਡਿਸਕਸ ਕੀਤਾ ਗਿਆ ਕਿ ਲੱਗਦਾ ਨਸ਼ਾ ਖਤਮ ਹੋਇਆ ਪੰਜਾਬ ਨਹੀਂ ਉਹ ਕਾਰਪੋਰੇਸ਼ਨ ਦਾ ਕੰਮ ਨਹੀਂ ਇਹ ਤਾਂ ਜੋ ਪੁਲਿਸ ਦਾ ਸਰਕਾਰ ਦਾ ਕੰਮ ਹੈ ਉਹਦੇ ਉੱਪਰ ਤਾਂ ਕੰਮ ਚੱਲ ਹੀ ਰਿਹਾ ਹੈ ਜੀ ਆਓ ਜੀ ਥੈਂਕ ਯੂ ਥੈਂਕ ਯੂ ਜੀ